ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਡਿਪਟੀ ਚੇਅਰਮੈਨ ਤੇ ਸੀਨੀਅਰ ਪੱਤਰਕਾਰ ਸਤਪਾਲ ਜੌਹਲ, ਔਰ ਰੇਡੀਓ ਸਬਰੰਗ ਦੇ ਵਿਹੜੇ ਦੇ ਵਿੱਚ ਤੁਹਾਡਾ ਸਵਾਗਤ ਜੌਹਲ ਸਾਹਿਬ।
ਆ thank you ਜੀ ਬਿੱਟਾ ਜੀ, ਬਹੁਤ ਬਹੁਤ ਧੰਨਵਾਦ ਤੇ ਸਾਰੇ ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜੀ ਆਇਆਂ ਨੂੰ ਕਹਿੰਦੇ ਪ੍ਰੋਗਰਾਮ 'ਚ।
ਜੀ, ਬਹੁਤ ਮਿਹਰਬਾਨੀ। ਪਿਛਲੇ ਦਿਨੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਔਰ ਤੁਹਾਡੇ ਵਾਰਡ ਨੰਬਰ ਨੌ ਤੇ ਵਾਰਡ ਨੰਬਰ ਦਸ ਦੇ ਜਿਹੜੇ ਵਾਸੀਆਂ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ, ਤੇ ਮੈਂ ਦੇਖ ਵੀ ਰਿਹਾ ਸੀਗਾ ਕਿ ਮੇਰੇ ਖਿਆਲ ਪਹਿਲੇ ਤੁਸੀਂ ਪੰਜਾਬੀ ਹੋ ਜਿਹੜੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਡਿਪਟੀ ਚੇਅਰਮੈਨ ਬਣੇ ਹੋ, ਤੇ ਇਹ ਪੀਲ ਡਿਸਟ੍ਰਿਕਟ ਸਕੂਲ ਬੋਰਡ ਦਾ ਦਾਇਰਾ ਕਿੱਡਾ ਹੈ ਜੀ?
ਹਾਂ ਦੇਖੋ ਜੀ, ਪੀਲ ਡਿਸਟ੍ਰਿਕਟ ਸਕੂਲ ਬੋਰਡ ਜੋ ਪੀਲ ਰੀਜਨ ਦੇ ਵਿੱਚ ਜਿੰਨੇ ਵੀ ਪਬਲਿਕ ਸਕੂਲ ਹੈ ਬਿੱਟਾ ਜੀ, ਵੀ ਉਹਦੇ ਵਿੱਚ ਮਿਸੀਸਾਗਾ ਦੇ, ਬਰੈਂਪਟਨ ਸਿਟੀ ਦੇ ਤੇ ਕੈਲੇਡਨ ਦੇ ਜਿਹੜੇ ਇਹ ਸਕੂਲਸ ਆ, ਉਹਦੇ ਵਿੱਚ ਜਿਹੜੇ ਡੇਢ ਲੱਖ ਤੋਂ ਜ਼ਿਆਦਾ ਸਟੂਡੈਂਟਸ ਆ ਸਾਡੇ ਕੋਲ। ਸੋ ਇਹ ਪੀਲ ਰੀਜਨ ਦੇ ਵਿੱਚ ਜਿਹੜਾ ਪਬਲਿਕ ਸਕੂਲਸ ਦਾ ਚਲਾਉਣ ਵਾਲਾ ਬੋਰਡ ਹੈ, ਉਸ ਨੂੰ ਪੀਲ ਡਿਸਟ੍ਰਿਕਟ ਸਕੂਲ ਬੋਰਡ ਕਿਹਾ ਜਾਂਦਾ। ਤੇ ਉਹਦੇ ਜਿਹੜੇ ਸਾਰੇ ਦੇ ਸਾਰੇ ਬਾਰਾਂ ਟਰਸਟੀ ਆ, ਉਹ ਵੀ ਛੇ ਜਿਹੜੇ ਆ ਜੀ ਉਹ ਮਿਸੀਸਾਗਾ ਦੇ ਵਿੱਚੋਂ, ਪੰਜ ਬਰੈਂਪਟਨ ਦੇ ਵਿੱਚੋਂ ਤੇ ਇੱਕ ਕੈਲੇਡਨ ਦੇ ਵਿੱਚੋਂ ਲੋਕਾਂ ਵੱਲੋਂ ਇਲੈਕਟ ਕਰਕੇ ਇਹ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਭੇਜੇ ਜਾਂਦੇ ਹੁੰਦੇ। ਸੋ ਇਹ ਬਾਰਾਂ ਜਿਹੜੇ ਟਰਸਟੀ ਲੋਕਾਂ ਦੇ ਚੁਣੇ ਹੋਏ ਹੁੰਦੇ ਆ ਜੀ, ਫਿਰ ਉਹ ਆਪਣੇ ਵਿੱਚੋਂ ਚੇਅਰ ਤੇ ਡਿਪਟੀ ਚੇਅਰਮੈਨ ਚੁਣਦੇ ਆ। ਸੋ ਇਹ ਲਗਾਤਾਰ ਦੂਸਰੀ ਵਾਰ ਆਪਾਂ ਨੂੰ ਜਿਹੜਾ ਜੀ ਇਹ ਡਿਪਟੀ ਚੇਅਰਮੈਨ ਉਹਨਾਂ ਟਰਸਟੀ ਸਾਹਿਬਾਨਾਂ ਨੇ ਚੁਣਿਆ। ਇਸ ਦੇ ਲਈ ਆਪਾਂ ਜਿੱਥੇ ਟਰਸਟੀ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ, ਪੀਲ ਰੀਜਨ ਦੀ ਸਾਰੀ ਪਾਪੂਲੇਸ਼ਨ ਡੇਢ ਮਿਲੀਅਨ, ਉਹਨਾਂ ਦਾ ਧੰਨਵਾਦ ਕਰਦੇ ਹਾਂ ਭੈਣ ਭਰਾਵਾਂ ਦਾ, ਖਾਸ ਤੌਰ ਤੇ ਬਰੈਂਪਟਨ ਵਾਰਡ ਨੌ ਦਸ, ਜਿਨ੍ਹਾਂ ਨੇ ਕਿ ਆਪਾਂ ਨੂੰ ਇੱਕ ਇਤਿਹਾਸਿਕ ਬੜਾ ਸਟਰੋਂਗ ਮੈਂਡੇਟ ਦੇ ਕੇ ਜਿਹੜਾ ਜੀ ਵੀ ਉਹ ਟਰਸਟੀ ਇਲੈਕਟ ਕਰਕੇ ਭੇਜਿਆ ਸੀਗਾ। ਉਹਨਾਂ ਭੈਣ ਭਰਾਵਾਂ ਜਿਹੜੇ ਬਰੈਂਪਟਨ ਵਾਰਡ ਨੌ ਦਸ ਦੀ ਆਪਾਂ ਸਵਾ ਲੱਖ ਪਾਪੂਲੇਸ਼ਨ ਦੀ ਨੁਮਾਇੰਦਗੀ ਕਰਦੇ ਹਾਂ ਬੋਰਡ ਦੇ ਵਿੱਚ, ਤੇ ਇਹ ਬੜਾ ਸਿਰ ਝੁਕਦਾ ਸਾਡਾ। ਔਰ ਪੂਰਾ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਅੱਜ ਤੱਕ ਇਸ ਬੋਰਡ ਦੀ ਹਿਸਟਰੀ ਦੇ ਵਿੱਚ ਕੋਈ ਵੀ ਪੰਜਾਬੀ ਜਿਹੜੇ ਜੀ ਵੀ ਇਸ ਐਗਜ਼ੈਕਟਿਵ ਤੇ ਪਹੁੰਚ ਨਹੀਂ ਸਕੇ ਸੀ, ਸੋ ਆਪਣੀ ਕਮਿਊਨਿਟੀ ਨੂੰ ਇਹ ਪਹਿਲੀ ਵਾਰੀ ਆਪਰਚੁਨਿਟੀ ਮਿਲੀ ਹੈ ਤੇ ਸਾਡੀ ਕੋਸ਼ਿਸ਼ ਹੈ ਜੀ ਕਿ ਅਸੀਂ ਇਸ ਰੋਲ ਤੇ ਰਹਿੰਦਿਆਂ ਭੈਣ ਭਰਾਵਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ ਜੀ।
ਜੌਹਲ ਸਾਹਿਬ, ਪਿਛਲੇ ਦਿਨੀ ਤੁਸੀਂ ਸਕੂਲਾਂ ਦੇ ਬੱਚਿਆਂ ਨੂੰ ਅਵੇਅਰ ਕਰਨ ਦੇ ਲਈ ਔਰ ਦੂਸਰਾ ਸੈਕਿੰਡ ਜਿਹੜੇ ਪਬਲਿਕ ਹੈਲਥ ਇੰਸਪੈਕਟਰ ਹੈ ਔਰ ਪੀਲ ਪੁਲਿਸ ਦੇ ਅਫਸਰਾਂ ਤੱਕ ਇੱਕ ਗੱਲ ਪਹੁੰਚਾਈ, ਤੇ ਉਹਦੇ ਨਾਲ ਜਿੱਦਾਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਉੱਥੇ ਨਸ਼ਿਆਂ ਦਾ ਜਿਹੜਾ ਹੈ ਵਰਤਾਂਤ, ਤੇ ਇੱਥੇ ਵੀ ਉਸ ਤਰ੍ਹਾਂ ਦੀ ਜਿਹੜੀ ਚਿੰਤਾ ਤੁਸੀਂ ਜ਼ਾਹਰ ਕੀਤੀ, ਉਹ ਮੈਂ ਚਾਹਾਂਗਾ ਕਿ ਉਹ ਉਹਦਾ ਹੱਲ ਕੀ ਕੀਤਾ ਗਿਆ।
ਹਾਂ ਬਿਲਕੁਲ ਬੇਟਾ ਜੀ, ਸਾਡੀ ਜਿਹੜੀ ਕੋਸ਼ਿਸ਼ ਆ ਵੀ ਜਿਹੜੀਆਂ ਇਹ ਮੁਸ਼ਕਲਾਂ ਸਕੂਲਾਂ ਦੇ ਨਾਲ ਸੰਬੰਧਿਤ ਭੈਣ ਭਰਾ ਸ਼ਿਕਾਇਤਾਂ ਵੱਡੀਆਂ ਹੁੰਦੀਆਂ, ਅਸੀਂ ਸਾਲੋ ਸਾਲ ਬਹੁਤ ਸੁਣੀਆਂ ਵੀ ਉਹਨਾਂ ਨੂੰ ਅਸੀਂ ਸਕੂਲਾਂ ਦੇ ਅੰਦਰ ਵੀ ਤੇ ਸਕੂਲਾਂ ਦੇ ਬਾਹਰ ਵੀ ਜਿੱਥੇ ਵੀ ਕਿਤੇ ਵੀ ਜੜ੍ਹ ਹੈਗੀ ਆ ਵੀ ਉੱਥੋਂ ਅਸੀਂ ਹੱਥ ਪਾਈਏ, ਉਹਨੂੰ ਜੜ੍ਹ ਨੂੰ ਪੁੱਟੀਏ ਤੇ ਇਹ ਮੁਸ਼ਕਲਾਂ ਹੱਲ ਕਰਕੇ ਸਕੂਲਾਂ ਦਾ ਮਾਹੌਲ ਦਰੁਸਤ ਕਰੀਏ, ਸ਼ਾਂਤਮਈ ਕਰੀਏ, ਤੇ ਜਿਸ ਦੇ ਨਾਲ ਕਿ ਭੈਣ ਭਰਾ ਜਿਹੜਾ ਸੀ ਵੀ ਉਹ ਆਪਣੇ ਮਨ ਦੇ ਵਿੱਚ ਤਸੱਲੀ ਮਹਿਸੂਸ ਕਰਨ। ਸੋ ਉਹਦੇ ਤਹਿਤ ਅਸੀਂ ਦੇਖਿਆ ਸੀਗਾ ਵੀ ਇਹ ਸਕੂਲਾਂ ਦੇ ਆਸ-ਪਾਸ ਜਿਹੜੇ ਸਟੋਰਸ ਆ, ਵੀ ਕਈ ਵਾਰ ਉੱਥੋਂ ਬੱਚਿਆਂ ਨੂੰ ਉਹ ਟੌਫੀਆਂ ਭੰਗ ਦੀਆਂ ਜਾਂ ਫਿਰ ਜਿਹੜਾ ਇਹ ਵੇਪ ਆ, ਅੱਜ ਕੱਲ੍ਹ ਮਾਡਰਨ ਇਹ ਕੈਮੀਕਲਸ ਦੇ ਨਾਲ ਬਣੀ ਹੋਈ ਸਿਗਰਟ ਆਉਂਦੀ ਹੈ, ਉਹ ਸਿਗਰਟ ਦਾ ਮੁਸ਼ਕ ਵੀ ਨਹੀਂ ਆਉਂਦਾ ਅਤੇ ਉਹ ਟੀਨੇਜਰਸ ਨੂੰ, ਸਕੂਲ ਗੋਇੰਗ ਚਿਲਡਰਨ ਨੂੰ, ਜਿਹੜਾ ਸਟੂਡੈਂਟਸ ਨੂੰ ਵੇਚਣ ਦੇ ਵਿੱਚ ਕੁਝ ਸਟੋਰਾਂ ਵਾਲੇ ਰੋਲ ਅਦਾ ਕਰ ਰਹੇ ਸੀ ਜੀ। ਉਹ ਫਿਰ ਜਦੋਂ ਸਾਡੇ ਕੋਲ ਉਹਦੀ ਰਿਪੋਰਟ ਆਈ ਤੇ ਮੈਨੂੰ ਵੀ ਸੁਪਰਡੈਂਟ ਸਾਹਿਬਾਨਾਂ ਨੇ ਲਿਖ ਕੇ ਭੇਜਿਆ ਤੇ ਉਹਦੇ ਵਿੱਚ ਫਿਰ ਮੈਂ ਪੀਲ ਪੁਲਿਸ ਦੇ ਕੋਲ ਵਾਕਈ ਉਹ ਸਬਮਿਸ਼ਨ ਜਦੋਂ ਦਿੱਤੀ ਤੇ ਪੀਲ ਪੁਲਿਸ ਨੇ ਵੀ ਬਹੁਤ ਸੀਰੀਅਸਲੀ ਇਸ ਨੂੰ ਲਿਆ ਤੇ ਉਹਨਾਂ ਨੇ ਫਿਰ ਪੀਲ ਪਬਲਿਕ ਹੈਲਥ ਦੇ ਇੰਸਪੈਕਟਰਸ ਦੀ ਸਹਾਇਤਾ ਦੇ ਨਾਲ ਜਿਹੜਾ ਜੀ ਕਿ ਤਿੰਨ ਸਟੋਰਾਂ ਦੇ ਵਿੱਚ ਹੁਣ ਤੱਕ, ਵੈਸੇ ਵਾਰਡ ਨੌ ਦੇ ਇਸ ਦੇ ਵਿੱਚ ਤਾਂ ਸਾਨੂੰ ਜਿਹੜਾ ਜੀ ਵੀ ਓਨਟਾਰੀਓ ਦੇ ਇਹ ਜਿਹੜੇ ਅਲਕੋਹਲ ਐਂਡ ਗੇਮਿੰਗ ਕਮਿਸ਼ਨ ਆ, ਜਿਹੜੇ ਲਾਇਸੈਂਸ ਦਿੰਦੇ ਆ ਕੈਨੇਬਿਸ ਸਟੋਰ ਦਾ, ਉਹਨਾਂ ਦੇ ਵੀ ਜਿਹੜੀ ਸਹਾਇਤਾ ਮਿਲੀ ਆ ਤੇ ਇੱਕ ਸਟੋਰ ਦੇ ਵਿੱਚ ਛਾਪਾ ਜਿਹੜਾ ਜੀ ਵੀ ਉੱਥੇ ਉਹਨਾਂ ਨੇ ਆਪ ਮਾਰਿਆ। ਸੋ ਇਹ ਕੁੱਲ ਮਿਲਾ ਕੇ ਅਸੀਂ ਤਿੰਨ ਸਟੋਰਾਂ 'ਤੇ ਜਿਹੜਾ ਜੀ ਵੀ ਹੁਣ ਕਾਰਵਾਈ ਕਰਵਾ ਸਕੇ ਹਾਂ। ਸੋ ਉਹਦੇ ਵਿੱਚ ਜਿਹੜਾ ਕਿ ਬੱਚਿਆਂ ਨੂੰ ਇਹ ਨਿਕਸੁਕ ਜਿਹੜਾ ਵੇਚਣ ਦੇ ਲਈ ਜ਼ਿੰਮੇਵਾਰ ਸਮਝੇ ਜਾਂਦੇ ਸੀ ਸਟੋਰਾਂ ਵਾਲੇ, ਲੱਗਦਾ ਵੀ ਉਹਨਾਂ ਦੇ ਉਹਨਾਂ ਨੂੰ ਇਹ ਮੈਸੇਜ ਜਿਹੜਾ ਅੰਡਰਸਟੈਂਡ ਹੋਇਆ ਹੈ, ਕਿਉਂਕਿ ਜਦੋਂ ਪੀਲ ਪਬਲਿਕ ਹੈਲਥ ਜਾਂਦੇ ਨੇ ਸਟੋਰ ਦੇ ਵਿੱਚ, ਪੀਲ ਪੁਲਿਸ ਦਾ ਨਾਲ ਇੰਸਪੈਕਟ ਜਿਹੜੇ ਆ ਆਫੀਸਰ ਜਾਂਦੇ ਆ ਤੇ ਉਹਦੇ ਨਾਲ ਫਿਰ ਜਿਹੜਾ ਜੀ ਕੋਈ ਮੈਸੇਜ ਉਹਨਾਂ ਨੂੰ ਦਿੱਤਾ ਜਾਂਦਾ, ਇੱਕ ਤੇ ਐਜੂਕੇਟ ਕੀਤਾ ਜਾਂਦਾ ਵੀ ਕਿਸ ਏਜ ਗਰੁੱਪ ਦੇ ਲਈ ਜਿਹੜਾ ਜੀ ਵੀ ਇਹ ਪ੍ਰੋਡਕਟਸ ਹੈਗੀਆਂ ਤੇ ਜਾਂ ਫਿਰ ਵੀ ਉਹਨਾਂ ਕੋਲ ਵੇਚਣ ਦਾ ਬਕਾਇਦਾ ਲਾਇਸੈਂਸ ਹੈ ਵੀ ਨਹੀਂ ਹੈ ਕਿ ਨਹੀਂ, ਉਹ ਕੰਪਲਾਈਂਸ ਜਿਹੜਾ ਜੀ ਚੈੱਕ ਕੀਤਾ ਜਾਂਦਾ। ਸੋ ਕੰਪਲਾਈਂਸ ਚੈੱਕ ਤੇ ਇਹਦੇ ਨਾਲ ਹੀ ਜਿਹੜਾ ਜੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਸਾਰੇ ਸਟੋਰ ਰੈਗੂਲਰਲੀ ਮੋਨੀਟਰ ਕੀਤੇ ਜਾਣ। ਸੋ ਇੱਕ ਵਾਰ ਛਾਪਾ ਜਿਹੜਾ ਕਈ ਵਾਰੀ ਇਨਫ ਨਹੀਂ ਹੁੰਦਾ, ਸੋ ਉਸ ਲਿਹਾਜ਼ ਨਾਲ ਜਿਹੜਾ ਜੀ ਵੀ ਇਹ ਨਿਕਸਕ ਸਕੂਲਾਂ ਤੋਂ ਆਲ ਦੁਆਲੇ ਚੋਂ ਨਾ ਬੱਚਿਆਂ ਨੂੰ ਮਿਲੇ, ਇੱਕ ਤੇ ਇਹ ਗੱਲ ਸੀ। ਦੂਸਰਾ, ਅਸੀਂ ਕਮਿਊਨਿਟੀ ਨੂੰ, ਪੇਰੈਂਟਸ ਨੂੰ ਐਜੂਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚੇ ਇਹ ਨਿਕਸੁਕ ਖਰਾਬੀਆਂ ਉਹੀ ਖਰੀਦ ਪਾ ਰਹੇ ਆ ਜਿਨ੍ਹਾਂ ਨੂੰ ਘਰੋਂ ਪੈਸੇ ਮਿਲਦੇ ਆ, ਡਾਲਰ ਮਿਲਦੇ ਆ, ਲੰਚ ਖਰੀਦ ਲਿਓ ਜੀ, ਕੌਫੀ ਖਰੀਦ ਲਿਓ ਜੀ। ਇਹ ਜਿੰਨੇ ਵੀ ਬੱਚੇ ਖਰੀਦ ਰਹੇ ਆ, ਖਰੀਦ ਰਹੀਆਂ ਆ, ਇਹ ਉਹੀ ਆ ਜਿਨ੍ਹਾਂ ਦੇ ਕੋਲ ਜੇਬ ਦੇ ਵਿੱਚ ਘਰੋਂ ਪਾਏ ਹੋਏ ਡਾਲਰ ਹੁੰਦੇ ਆ। ਸੋ ਅਸੀਂ ਪੇਰੈਂਟਸ ਨੂੰ ਇਹ ਅਪੀਲ ਕਰਨਾ ਚਾਹੁੰਦੇ ਹੁੰਦੇ ਹਾਂ, ਬਾਰ-ਬਾਰ ਕਹਿ ਰਹੇ ਹਾਂ, ਸੈੱਲਫੋਨ ਦੀ ਅਸੀਂ ਕਾਮਯਾਬ ਜਿਹੜੀ ਮੁਹਿੰਮ ਚਲਾਈ, ਉੱਥੇ ਬੈਨ ਲੱਗਿਆ ਹੋਇਆ, ਬੜਾ ਕਾਮਯਾਬ ਹੈ। ਉਸ ਤੋਂ ਬਾਅਦ ਹੁਣ ਅਸੀਂ ਇਸ ਗੱਲ 'ਤੇ ਆ ਵੀ ਘਰੋਂ ਜਿੰਨਾ ਘੱਟ ਕੈਸ਼, ਜਿੰਨਾ ਘੱਟ ਇਹ ਬੈਂਕ ਕਾਰਡ ਦਿੱਤੇ ਜਾਣਗੇ, ਬੱਚਿਆਂ ਦੀ ਜੇਬ ਦੇ ਵਿੱਚ ਪਾਏ ਜਾਣਗੇ, ਤੇ ਵੀ ਓਨਾ ਹੀ ਜਿਹੜਾ ਵੀ ਆਪਾਂ ਸਫਲ ਹੋ ਜਾਂਗੇ। ਇਹ ਬੁਰਾਈਆਂ ਜਿਹੜੀਆਂ ਇਹ ਕੈਸ਼ ਦੇ ਨਾਲ, ਇਹ ਨਸ਼ਿਆਂ ਦੇ ਨਾਲ, ਇਹ ਜਿਹੜੀਆਂ ਵੇਪ ਦੇ ਨਾਲ ਜੁੜੀਆਂ ਹੋਈਆਂ ਆ, ਬੱਚਿਆਂ ਨੇ ਆਪਣੇ ਆਪ ਘਰ ਆ ਕੇ ਨਹੀਂ ਪੇਰੈਂਟਸ ਨੂੰ ਦੱਸਣਾ ਹੁੰਦਾ ਵੀ ਅਸੀਂ ਖਰਾਬੀ ਬਾਹਰ ਖਰੀਦ ਕੇ ਤੇ ਸਿਗਰਟ ਪੀ ਕੇ ਆਈਆਂ ਆ ਜਾਂ ਆਏ ਆ। ਸੋ ਇਹ ਪੇਰੈਂਟਸ ਜਿਹੜੇ ਜੀ ਕਈ ਵਾਰੀ ਜਦੋਂ ਫੇਫੜੇ ਗਲ ਜਾਂਦੇ ਆ, ਲੇਟ ਹੋ ਜਾਂਦਾ ਬੱਚਾ, ਸਕੂਲੋਂ ਕੱਢਿਆ ਜਾਂਦਾ, ਫਿਰ ਕਈ ਵਾਰੀ ਉਹਨਾਂ ਨੂੰ ਹੁੰਦਾ ਜੀ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਸੋ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਘਰੋਂ ਲੰਚ ਦਿੱਤਾ ਜਾਵੇ, ਲੰਚ ਖਰੀਦਣ ਦੀ ਬਜਾਏ ਜਿਹੜਾ ਇਹ ਕੈਸ਼ ਨਾ ਦਿੱਤਾ ਜਾਵੇ, ਜਿਹਦੇ ਨਾਲ ਕਿ ਬਹੁਤ ਆਪਾਂ ਦੇਖਾਂਗੇ ਮੁਸ਼ਕਲਾਂ ਹੱਲ ਹੋ ਜਾਣਗੀਆਂ। ਕਿਉਂਕਿ ਸਕੂਲੋਂ ਬੱਚਾ ਬਾਹਰ ਇਸ ਕਰਕੇ ਨਹੀਂ ਗਿਆ ਵੀ ਸਕੂਲੇ ਲੰਚ ਕਰਨ ਨੂੰ ਜਗ੍ਹਾ ਨਹੀਂ ਸੀ, ਉਹ ਇਸ ਕਰਕੇ ਸਕੂਲੋਂ ਬਾਹਰ ਗਿਆ ਲੰਚ ਲੈਣ ਵਾਸਤੇ ਕਿਉਂਕਿ ਉਹਨੂੰ ਘਰੋਂ ਲੰਚ ਨਹੀਂ ਸੀ ਮਿਲਿਆ। ਸੋ ਜੇ ਅਸੀਂ ਲੰਚ ਲਈ ਪੈਸੇ ਦੇਣ ਦੀ ਬਜਾਏ ਲੰਚ ਦੇਣਾ ਸ਼ੁਰੂ ਕਰੀਏ, ਮੈਨੂੰ ਲੱਗਦਾ ਅਸੀਂ ਕਾਫੀ ਸਮੱਸਿਆਵਾਂ ਸਕੂਲਾਂ ਦੇ ਨਾਲ ਸੰਬੰਧਿਤ ਘਟਾ ਲਾਂਗੇ, ਕਿਉਂਕਿ ਬੱਚੇ ਕੋਲ ਸਕੂਲ ਤੋਂ ਬਾਹਰ ਜਾਣ ਦਾ ਬਹਾਨਾ ਖਤਮ ਹੋ ਜਾਏਗਾ ਜੀ।
ਬਿਲਕੁਲ, ਤੁਸੀਂ ਜਿਹੜਾ ਖਾਣਾ ਘਰੋਂ ਤੇ ਡਾਲਰਾਂ ਤੋਂ ਨਾ ਕਰਨ ਦੀ ਗੱਲ ਜਿਹੜੀ ਮਾਪਿਆਂ ਨੂੰ ਔਰ ਗ੍ਰੈਂਡ ਪੇਰੈਂਟਸ ਨੂੰ ਵੀ ਕੀਤੀ ਹੈ। ਤੇ ਜੌਹਲ ਸਾਹਿਬ, ਲਾਸਟ ਦੇ ਵਿੱਚ ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਤੁਸੀਂ ਉਹਦਾ ਆਨਸਰ ਬੜਾ ਅੱਛੀ ਤਰੀਕੇ ਨਾਲ ਦੇ ਸਕੋਗੇ। ਜਦੋਂ ਅਸੀਂ ਜਾਂ ਤੁਸੀਂ ਸਕੂਲਾਂ ਦੇ ਵਿੱਚ ਪੜ੍ਹਦੇ ਸੀ ਤਾਂ ਕਈ ਵਾਰੀ ਸਾਨੂੰ ਟੀਚਰ ਝਿੜਕ ਵੀ ਦਿੰਦਾ ਸੀ ਤੇ ਡੰਡੇ ਵੀ ਖਾਣੇ ਪੈਂਦੇ ਸੀ, ਤੇ ਜਦੋਂ ਘਰੇ ਅਸੀਂ ਸ਼ਿਕਾਇਤ ਜਾ ਕੇ ਇਸ ਕਰਕੇ ਨਹੀਂ ਲਾਉਂਦੇ ਸੀ ਵੀ ਘਰੋਂ ਵੀ ਸਾਡੇ ਇਸੇ ਤਰ੍ਹਾਂ ਦਾ ਹੀ ਜਿਹੜਾ ਵਰਤਾਰਾ ਮਿਲੇਗਾ। ਪਰ ਹੁਣ ਬੱਚਿਆਂ ਦਾ ਜਿਹੜਾ ਪੇਰੈਂਟਸ ਦੇ ਪ੍ਰਤੀ ਔਰ ਟੀਚਰਾਂ ਪ੍ਰਤੀ ਕਿਸ ਤਰ੍ਹਾਂ ਦਾ ਵਰਤਾਰਾ ਹੈ, ਤੇ ਇਸ ਤੇ ਵੀ ਤੁਸੀਂ ਚਿੰਤਾ ਜ਼ਾਹਰ ਕਰ ਰਹੇ ਹੋ?
ਹਾਂ, ਦੇਖੋ ਜੀ, ਵੀ ਜੋ ਵੀ ਮਾਹੌਲ ਹੋਵੇ ਉਹਦੇ ਬਾਰੇ ਭੈਣ ਭਰਾਵਾਂ ਨੂੰ ਅਵੇਅਰ ਕਰਨਾ, ਦੱਸਣਾ, ਇਹ ਸਾਡੀ ਜ਼ਿੰਮੇਵਾਰੀ ਵੀ ਆ, ਬੀਇੰਗ ਇਲੈਕਟ ਹੋਏ ਹੋਏ ਆ, ਕਿਉਂਕਿ ਤੇ ਉਸ ਲਿਹਾਜ਼ ਨਾਲ ਸਾਡੀ ਜ਼ਿੰਮੇਵਾਰੀ ਆ ਵੀ ਜੋ ਸੱਚੀ ਗੱਲ ਆ ਉਹ ਭੈਣ ਭਰਾਵਾਂ ਨੂੰ ਦੱਸੀ ਜਾਵੇ, ਕਿਸੇ ਭੁਲੇਖੇ 'ਚ ਨਾ ਉਹਨਾਂ ਨੂੰ ਰੱਖਿਆ ਜਾਵੇ। ਅਸੀਂ ਸਮੱਸਿਆ ਦੀ ਜੜ੍ਹ ਉਸ ਦੀ ਪੁੱਟ ਸਕਦੇ ਹਾਂ ਜਿਹਨੂੰ ਰੈਕੋਗਨਾਈਜ਼, ਜਿਹਦੀ ਪਛਾਣ ਅਸੀਂ ਠੀਕ ਤਰ੍ਹਾਂ ਕਰ ਲਈਏ। ਜੇ ਅਸੀਂ ਸਮੱਸਿਆ ਨੂੰ ਯਾਨੀ ਪਛਾਣ ਨਹੀਂ ਸਹੀ ਕਰਨੀ ਤਾਂ ਫਿਰ ਆਪਾਂ ਉਹਨੂੰ ਖਤਮ ਨਹੀਂ ਕਰ ਸਕਦੇ। ਸੋ ਇਸ ਕਰਕੇ ਅਸੀਂ ਵੱਖ-ਵੱਖ ਇਹ ਤਰੀਕਿਆਂ ਦੇ ਨਾਲ ਜੇ ਸੈੱਲਫੋਨ ਨਾਲ ਸੰਬੰਧਿਤ ਗੱਲਾਂ ਸੀ ਉਹ ਭੈਣ ਭਰਾਵਾਂ ਨੂੰ ਦੱਸੀਆਂ, ਹੁਣ ਇਹ ਕੈਸ਼ ਦੇ ਨਾਲ ਸੰਬੰਧਿਤ ਗੱਲਾਂ ਉਹ ਭੈਣ ਭਰਾਵਾਂ ਨੂੰ ਦੱਸੀਆਂ। ਸੈੱਲਫੋਨ ਦਿੱਤਾ ਘਰੋਂ ਜਾਂਦਾ ਸੀ, ਆਪਾਂ ਕਹਿੰਦੇ ਸੀ ਵੀ ਬੈਨ ਸਕੂਲ ਲਾਵੇ, ਚਲੋ ਉਹ ਲੱਗ ਗਿਆ ਜੀ, ਪਰ ਹੁਣ ਕੈਸ਼ ਤਾਂ ਘਰੋਂ ਦਿੱਤਾ ਜਾਂਦਾ ਤੇ ਇਹ ਅਸੀਂ ਬੈਨ ਸਕੂਲ ਦੇ ਵਿੱਚ ਨਹੀਂ ਇੱਥੇ ਕੋਈ ਵੀ ਲਾ ਸਕਦੇ। ਬੈਨ ਵੈਸੇ ਲੱਗਾ ਹੀ ਹੋਇਆ ਕਿਉਂਕਿ ਕੈਸ਼ ਔਨਲਾਈਨ ਸਿਸਟਮ ਹੈ ਤੇ ਘਰੋਂ ਜੇ ਕੋਈ ਪ੍ਰੋਡਕਟ ਸਕੂਲ ਦੇ ਨਾਲ ਸੰਬੰਧਿਤ ਖਰੀਦਣੀ ਆ ਤੇ ਪੇਰੈਂਟਸ ਜਿਹੜੇ ਆਪ ਔਨਲਾਈਨ ਪੇ ਕਰ ਸਕਦੇ ਆ। ਉਹ ਜੇ ਔਨਲਾਈਨ ਸਿਸਟਮ ਸਮਝਣ ਦੇ ਵਿੱਚ ਸਹਾਇਤਾ ਹੋਵੇ ਦੀ ਲੋੜ ਹੋਵੇ ਤੇ ਉਹ ਟੀਚਰ ਮਦਦ ਕਰ ਸਕਦੇ ਆ ਜੀ। ਸੋ ਇਸ ਕਰਕੇ ਜੀ ਵੀ ਇਹ ਥੋੜ੍ਹਾ ਜਿਹਾ ਪੇ ਜਿਹੜੇ ਕਾਫੀ ਕਮਿਊਨਿਟੀ ਬਸ ਇਹ ਦੋਨਾਂ ਚੀਜ਼ਾਂ ਸਾਨੂੰ ਸਹਿਯੋਗ ਕਰ ਰਹੇ ਨੇ, ਕੈਸ਼ ਵਿੱਚ ਅਤੇ ਸੈੱਲਫੋਨ ਦੇ ਸਿਲਸਿਲੇ 'ਚ। ਪਹਿਲਾਂ ਕਮਿਊਨਿਟੀ ਨੂੰ ਇਹ ਚੀਜ਼ਾਂ ਅੱਜ ਤੱਕ ਦੱਸੀਆਂ ਹੀ ਨਹੀਂ ਜਾ ਸਕੀਆਂ ਸੀਗੀਆਂ, ਜਿਸ ਕਰਕੇ ਉਹਨਾਂ ਨੂੰ ਪੇਰੈਂਟਸ ਨੂੰ ਪਤਾ ਨਹੀਂ ਸੀ ਲੱਗਦਾ ਵੀ ਉਹ ਵੀ ਇਹ ਬਲਦੀ 'ਤੇ ਤੇਲ ਪਾਉਣ ਦੇ ਵਿੱਚ ਕਿਤੇ ਨਾ ਕਿਤੇ ਸੁੱਤੇ ਸਿੱਧ ਰੋਲ ਅਦਾ ਹੋ ਰਿਹਾ ਜੀ। ਇੱਦਾਂ ਹੀ ਹੁਣ ਅਸੀਂ ਦੇਖਦੇ ਹਾਂ ਕਿ ਜਿਹੜੇ ਇਹ ਬੱਚੇ ਤਾਂ ਬੱਚੇ ਆ ਵੀ ਚਲੋ ਬੱਚੇ ਨੇ ਗਲਤੀ ਕਰਨੀ ਹੁੰਦੀ ਆ, ਬਚਪਨ ਇਸੇ ਤਰ੍ਹਾਂ ਹੀ ਨਟਖਟ ਹੁੰਦਾ, ਪਰ ਉਹ ਜਦੋਂ ਗਲਤੀ ਹੋ ਜਾਂਦੀ ਆ ਤੇ ਜੇ ਟੀਚਰ ਕਿਸੇ ਤਰੀਕੇ ਦੇ ਨਾਲ ਬੱਚੇ ਨੂੰ ਜਿਹੜਾ ਜੀ ਸਮਝਾਵੇ ਤੇ ਜਾਂ ਫਿਰ ਉਹਨੂੰ ਫਿਰ ਸਸਪੈਂਸ਼ਨ ਤੱਕ ਗੱਲ ਜਾਵੇ ਜਾਂ ਸਕੂਲੋਂ ਕੱਢਣ ਤੱਕ ਜਾਵੇ ਜਾਂ ਕਿਸੇ ਤਰ੍ਹਾਂ ਪ੍ਰੋਗਰੈਸਿਵ ਡਿਸਪਲਿਨ ਕੁਛ ਵੀ ਹੋਇਆ ਕਾਰਵਾਈ, ਤੇ ਉਹ ਪੇਰੈਂਟਸ ਕਈ ਵਾਰੀ ਜਾਣੀ ਆ ਕੇ ਬੱਚੇ ਦੇ ਸਾਹਮਣੇ ਜਾਂ ਅਦਰਵਾਈਜ਼ ਵੀ ਫੋਨ 'ਤੇ ਵੀ ਵੀ ਉਹ ਟੀਚਰ ਨਾਲ ਲੜਨਗੇ, ਪ੍ਰਿੰਸੀਪਲ ਨਾਲ ਖੇਬੜਿਆ ਜਾਊਗਾ ਤੇ ਸਾਨੂੰ ਸਬੂਤ ਦਿਖਾਓ, ਸਾਡੇ ਤੇ ਬੱਚੇ ਨੇ ਕੁਛ ਕੀਤਾ ਹੀ ਨਹੀਂ ਹੈ। ਹਾਲੇ ਕਿ ਪੇਰੈਂਟਸ ਉੱਥੇ ਮੌਜੂਦ ਤੇ ਹੁਣ ਨਹੀਂ ਨਾ ਹੁੰਦੇ ਵੀ ਹਰ ਚੀਜ਼ ਦਾ ਉਹਨਾਂ ਦੇ ਵੱਲੋਂ ਸਬੂਤ ਮੰਗਿਆ ਜਾਂਦਾ, ਜਿਹਦੇ ਕਰਕੇ ਜਾਣੀ ਕਿ ਬੱਚਾ ਬੜਾ ਇਨਕਰੇਜ ਹੋ ਜਾਂਦਾ ਵੀ ਜੇ ਮੈਂ ਗਲਤੀ ਕੀਤੀ ਵੀ ਆ ਤੇ ਮੇਰੇ ਪੇਰੈਂਟਸ ਨੇ ਤਾਂ ਮੈਨੂੰ ਕੁਛ ਕਿਹਾ ਹੀ ਨਹੀਂ, ਇਹ ਤਾਂ ਢਾਲ ਬਣ ਕੇ ਮੇਰੇ ਨਾਲ ਖੜ੍ਹਾ ਹੈ। ਇਹਦਾ ਮਤਲਬ ਇਹ ਆ ਵੀ ਜਿਹੜੀ ਜੋ ਉਪੱਦਰ ਜੋ ਗਲਤੀ ਮੈਂ ਕੀਤੀ ਆ ਵੀ ਏਡੀ ਵੱਡੀ ਗੱਲ ਨਹੀਂ ਸੀਗੀ ਤੇ ਪੇਰੈਂਟਸ ਤੇ ਸਾਡਾ ਜਿਹੜਾ ਉਹ ਸਾਨੂੰ ਬਚਾਓ ਦੇ ਵਿੱਚ ਹੈ ਤੇ ਟੀਚਰ ਦੇ ਗਲ ਪੈ ਰਿਹਾ। ਸੋ ਇਹ ਲੱਗਦਾ ਵੀ ਪਹਿਲੇ ਸਮਿਆਂ 'ਚ ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਵੀ ਬੱਚੇ ਨੂੰ ਇਹ ਸਕੂਲ ਤੇ ਘਰ ਦਾ ਜਿਹੜਾ ਮਾਹੌਲ ਹੈ ਉਹ ਕੋਰਸਪੋਂਡ ਕਰਦਾ ਸੀਗਾ ਐਜੂਕੇਟ ਕਰਨ ਦੇ ਵਿੱਚ, ਉਹਦੀ ਲਰਨਿੰਗ ਦੇ ਵਿੱਚ, ਉਹਦੀ ਅਚੀਵਮੈਂਟ ਦੇ ਵਿੱਚ, ਉਹਦੀ ਵੈਲਬੀਇੰਗ ਦੇ ਵਿੱਚ।
ਹੁਣ ਲੇਕਿਨ ਕਿ ਇਹ ਆ ਵੀ ਪੇਰੈਂਟਸ ਬੱਚੇ ਨੂੰ ਸੁਣ ਲਿਆ, ਉਹਨਾਂ ਦੇ ਮਨ ਵਿੱਚ ਇਹ ਘੱਟ ਗੱਲ ਆਉਂਦੀ ਆ ਵੀ ਚਲੋ ਮੈਂ ਬੱਚੇ ਤੇਰੀ ਗੱਲ ਸੁਣ ਲਈ ਆ ਵੀ ਕੀ ਗੱਲ ਵਾਪਰੀ, ਮੈਂ ਜਾ ਕੇ ਹੁਣ ਟੀਚਰ ਦੀ ਵੀ ਸੁਣ ਲਵਾਂ ਵੀ ਕੀ ਹੋਇਆ। ਟੀਚਰ ਨੂੰ ਸੁਣੇ ਬਿਨਾਂ ਅਸੀਂ ਬੱਚੇ ਦੀ ਸੁਣ ਕੇ ਜਦੋਂ ਇਹ ਚਲੋ ਵਿਸ਼ਵਾਸ ਠੀਕ ਹੈ, ਪਰ ਘਾਤ ਜਦੋਂ ਵੀ ਹੁੰਦਾ ਹੈ ਬਿੱਟਾ ਜੀ, ਤੁਹਾਨੂੰ ਪਤਾ ਵੀ ਉਹ ਵਿਸ਼ਵਾਸ ਦਾ ਹੀ ਹੁੰਦਾ ਹੈ। ਬੱਚੇ ਤੇ ਵਿਸ਼ਵਾਸ, ਉਹਨੂੰ ਪਿਆਰ ਕਰਨਾ ਬਹੁਤ ਵਧੀਆ ਗੱਲ ਹੈ, ਪਰ ਥੋੜ੍ਹਾ ਜਿਹਾ ਕੰਟਰੋਲ ਕਈ ਵਾਰੀ ਜ਼ਿਆਦਾ ਬੈਟਰ ਕੰਮ ਕਰ ਜਾਂਦਾ। ਸੋ ਇਸ ਕਰਕੇ ਇਹ ਸਕੂਲ ਦੇ ਕੋਲ ਜਿੰਨਾ ਚਿਰ ਪ੍ਰੋਪਰ ਐਵੀਡੈਂਸ ਨਾ ਹੋਵੇ ਵੀ ਬੱਚੇ ਨੇ ਗਲਤੀ ਕੀਤੀ ਆ, ਓਨਾ ਚਿਰ ਉਹਦੇ ਤੇ ਡਿਸਪਲਿਨਰੀ ਐਕਸ਼ਨ ਨਹੀਂ ਹੁੰਦਾ। ਸੋ ਪੁਲਿਸ ਨੇ ਜੇ ਚਾਰਜ ਕਰ ਲਿਆ, ਪੁਲਿਸ ਤੋਂ ਬਾਅਦ ਜੇ ਜੀ ਪੀ ਅਦਾਲਤ ਤੱਕ ਕੇਸ ਚਲਾ ਗਿਆ, ਸੋ ਉਸ ਤਰੀਕੇ ਦੇ ਨਾਲ ਬੱਚੇ ਜਿਹੜੇ ਕਈ ਵਾਰੀ ਸਕੂਲਾਂ ਦੇ ਵਿੱਚੋਂ ਕੱਢੇ ਵੀ ਜਾਂਦੇ ਆ। ਪਰ ਉਹਦੇ ਵਿੱਚ ਜਿਹੜੇ ਪੇਰੈਂਟਸ ਆ, ਕਈ ਵਾਰੀ ਬੱਚੇ ਦੀ ਗੱਲ ਸੁਣ ਕੇ ਅਣਭੋਲਤਾ ਦੇ ਵਿੱਚ ਜਿਹੜਾ ਜੀ ਵੀ ਉਹ ਇਮੋਸ਼ਨਲ ਹੋ ਕੇ ਸਕੂਲ ਦਾ, ਟੀਚਰ ਦਾ ਕਾਫੀ ਵਿਰੋਧ ਕਰਦੇ ਆ, ਜੋ ਕਿ ਫਿਰ ਸਿਸਟਮ ਦੇ ਵਿੱਚ ਅੱਗੇ ਚੱਲ ਕੇ ਜਦੋਂ ਬੱਚਾ ਕਨਵਿਕਟ ਹੋ ਜਾਂਦਾ ਕੋਰਟ ਦੇ ਵੱਲੋਂ ਜਾਂ ਫਿਰ ਕਹ ਲਓ ਕਿ ਚਾਰਜਰ ਜਦੋਂ ਮੰਨੇ ਜਾਂਦੇ ਆ, ਤੇ ਉਸ ਉਸ 'ਤੇ ਜਿਹੜਾ ਨੁਕਸਾਨ ਜ਼ਿਆਦਾ ਹੋ ਜਾਂਦਾ ਕਈ ਵਾਰੀ ਐਜੂਕੇਸ਼ਨ ਉਹਦੇ ਸਾਰੇ ਪੂਰੇ ਕੈਰੀਅਰ ਦੇ ਵਿੱਚ। ਸੋ ਇਸ ਕਰਕੇ ਆਪਾਂ ਨੂੰ ਇਹ ਹੈ ਕਿ ਜੇ ਸਕੂਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੱਚੇ ਦੇ ਬਾਰੇ ਕੋਈ ਪਰੇਸ਼ਾਨੀ ਵਾਲਾ ਮਾਹੌਲ ਪਤਾ ਲੱਗ ਰਿਹਾ ਲੱਗ ਰਿਹਾ ਪੇਰੈਂਟਸ ਨੂੰ, ਸੋ ਜ਼ਰੂਰ ਬੱਚੇ ਦੀ ਵੀ ਗੱਲ ਪੇਰੈਂਟਸ ਸੁਣਨ, ਪਰ ਇੱਕ ਵਾਰੀ ਟੀਚਰ ਪ੍ਰਿੰਸੀਪਲ ਨੂੰ ਵੀ ਜਾ ਕੇ ਪੁੱਛ ਲੈਣ ਤੇ ਐਵੀਡੈਂਸ ਵੀ ਉਹਨਾਂ ਦੇ ਕੋਲ ਕਈ ਵਾਰੀ ਵੀਡੀਓ ਬਣੇ ਹੁੰਦੇ ਆ। ਲੂਇਸ ਹਾਰਪਰ ਸਕੂਲ ਦੇ ਵਿੱਚ ਪਿੱਛੇ ਝਗੜਾ ਹੋਇਆ, ਵੀਡੀਓ ਬਣੀ ਹੋਈ ਹੈ, ਸੋ ਉਹਦਾ ਐਵੀਡੈਂਸ ਮੌਜੂਦ ਹੈ। ਪੇਰੈਂਟਸ ਤਾਂ ਉਦੋਂ ਅਮਰੀਕਾ 'ਚ ਟਰੱਕ ਚਲਾ ਰਹੇ ਸੀ, ਸੋ ਫਿਰ ਵੀ ਕਹਿ ਰਹੇ ਆ ਕਿ ਸਾਨੂੰ ਜਿਹੜਾ ਜੀ ਸਾਡੇ ਬੱਚੇ ਨੇ ਕਿਹਾ ਵੀ ਮੈਂ ਤਾਂ ਕੁਛ ਕੀਤਾ ਹੀ ਨਹੀਂ ਹੈ। ਸੋ ਬੱਚੇ ਨੇ ਕਦੇ ਨਹੀਂ ਕੁਛ ਕਹਿਣਾ ਹੁੰਦਾ ਵੀ ਮੈਂ ਕੁਛ ਕੀਤਾ, ਕਿਉਂਕਿ ਬੱਚੇ ਆਪਾਂ ਵੀ ਰਹੇ ਹਾਂ ਬਿੱਟਾ ਜੀ, ਉਨੀ ਕੁ ਗੱਲ ਹੀ ਆ ਕੇ ਘਰ ਆ ਕੇ ਬੱਚੇ ਦੱਸਦੇ ਹੁੰਦੇ ਜਿੰਨੇ ਨਾਲ ਉਹਨਾਂ ਦੀ ਚਮੜੀ ਸੇਫ ਰਹੇ। ਸੋ ਇਸ ਕਰਕੇ ਇਹ ਸਕੂਲ ਦਾ ਤੇ ਘਰ ਦਾ ਮਾਹੌਲ ਜਿੰਨਾ ਵੱਧ ਕੋਰਸਪੋਂਡ ਕਰੂਗਾ, ਇਹ ਬੱਚੇ ਨੂੰ ਜਿੰਨਾ ਜੀ ਕਿ ਉਹਦੇ ਬੈਸਟ ਇੰਟਰਸਟ ਦੇ ਵਿੱਚ ਟੀਚਰ ਤੇ ਪੇਰੈਂਟਸ ਰਲ ਕੇ ਕੰਮ ਕਰ ਸਕਣਗੇ, ਉਹ ਬੈਸਟ ਹੈ ਜੀ।
ਬਰੈਂਪਟਨ ਵਿਖੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਡਿਪਟੀ ਚੇਅਰਮੈਨ ਸਤਪਾਲ ਜੌਹਲ ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਜੌਹਲ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ।
Thank you ਜੀ ਬਿੱਟਾ ਜੀ, ਬਹੁਤ ਬਹੁਤ ਧੰਨਵਾਦ ਬਿੱਟਾ ਜੀ।